ਸਿੱਖੀ ਬਾਗ ਦਾ ਫੁੱਲ ਇੱਕ ਖੂਬਸੂਰਤ, ਅੱਗ ਵਿੱਚ ਗਿਆ ਜਲਾਇਆ ਸੀ ਅੱਜ ਦਾ ਅੱਜ ਦੇ ਦਿਨ। ਖਤਮ ਕਰਨ ਲਈ ਮਹਿਕ ਸਦੀਵ ਇਸ ਦੀ, ਕੜ੍ਹਦੀ ਦੇਗ ਵਿੱਚ ਪਾਇਆ ਸੀ ਅੱਜ ਦੇ ਦਿਨ। ਸੂਰਜ ਸਿੱਖੀ ਦਾ ਦੁਸ਼ਟਾਂ ਬੁਝਾਉਣ ਖਾਤਰ ਬੜਾ ਝੱਖੜ ਝੁਲਾਇਆ ਸੀ ਅੱਜ ਦੇ ਦਿਨ। ਸੂਰਜ ਸਿੱਖੀ ਦਾ ਦੁਸ਼ਟਾਂ ਬੁਝਾਉਣ ਖਾਤਰ ਬੜਾ ਝੱਖੜ ਝੁਲਾਇਆ ਸੀ ਅੱਜ ਦੇ ਦਿਨ। ਪੁੰਜ ਨਿਮਰਤਾ ਦਾ ਸੋਮਾ ਸ਼ਾਂਤੀ ਦਾ ਤਵੀ ਉੱਤੇ ਬਿਠਾਇਆ ਸੀ ਅੱਜ ਦੇ ਦਿਨ। ਪੁੰਜ ਨਿਮਰਤਾ ਦਾ ਸੋਮਾ ਸ਼ਾਂਤੀ ਦਾ ਤਵੀ ਉੱਤੇ ਬਿਠਾਇਆ ਸੀ ਅੱਜ ਦੇ ਦਿਨ। ਸ਼ੇਰ ਸੁਣਿਓ। ਜ਼ਹਿਰ ਕਹਿਰ ਦੇ ਸ਼ਹਿਰ ਲਾਹੌਰ ਅੰਦਰ ਇੰਨਾ ਕਹਿਰ ਕਮਾਇਆ ਸੀ ਅੱਜ ਦੇ ਦਿਨ। ਗੁਰੂ ਨਾਨਕ ਦੀ ਜੋਤ ਦਾ ਨੂਰ ਪੰਜਵਾਂ ਜੋਤੀ ਜੋਤ ਸਮਾਇਆ ਸੀ ਅੱਜ ਦੇ ਦਿਨ। ਗੁਰੂ ਨਾਨਕ ਦੀ ਜੋਤ ਦਾ ਨੂਰ ਪੰਜਵਾਂ ਜੋਤੀ ਜੋਤ ਸਮਾਇਆ ਸੀ ਅੱਜ ਦੇ ਦਿਨ।